ਦੇਖੋ, ਹੁਣ ਜਿਹੜੀ ਚੀਜ਼ ਮੈਂ ਦੇਖੀ ਓ ਨਹੀਂ ਹੈਗੀ, ਜੇ ਮੈਂ ਉਹਦੀ ਉਹਨੂੰ ਬਿਆਨ ਕਰਾਂ, ਭਾਵੇਂ ਮੈਂ ਲੱਖ ਪ੍ਰਮਾਣ ਦੇਈ ਜਾਵਾਂ, ਕਿੰਨਾ ਕੁਛ ਵੀ ਮਰਜ਼ੀ ਗਿਆਨ ਇਕੱਠਾ ਕਰਕੇ ਮੈਂ ਦੱਸੀ ਜਾਵਾਂ, ਜਿਹੜੀ ਚੀਜ਼ ਮੈਂ ਖੁਦ ਨੇ ਨਹੀਂ ਦੇਖੀ, ਉਹ ਚੀਜ਼ ਦੱਸਣ ਦੇ ਵਿੱਚ ਮੇਰਾ ਖੁਦ ਦਾ ਮਨ, ਦਿਲ ਮੇਰਾ ਥਿੜਕਦਾ ਰਹੂਗਾ, ਕਿਉਂਕਿ ਮੈਂ ਆਪ ਨਹੀਂ ਦੇਖੀ। ਦੇਖੋ, ਜਿਵੇਂ ਹੁਣ ਮੈਂ ਚੰਡੀਗੜ੍ਹ ਨਾ ਦੇਖਿਆ ਹੋਵੇ, ਹੁਣ ਮੈਂ ਕਿਸੇ ਨੂੰ ਦੱਸਾਂ ਵੀ ਇੱਥੇ ਟ੍ਰਿਬਿਊਨ ਚੌਂਕ ਆ, ਇੱਥੇ ਲੇਕ ਆ, ਇੱਥੇ ਸਤਾਰਾਂ ਸੈਕਟਰ ਆ, ਇਹ ਚੀਜ਼ਾਂ ਸਾਰੀਆਂ ਮੈਂ ਸੁਣੀਆਂ ਹੋਈਆਂ, ਕਿਸੇ ਤੋਂ ਸੁਣੀਆਂ ਹੋਈਆਂ, ਹੁਣ ਮੈਂ ਬਿਆਨ ਕਰੀ ਜਾਵਾਂ, ਲੋਕਾਂ ਨੂੰ ਦੱਸੀ ਜਾਵਾਂ, ਇਹਦੇ ਵਿੱਚ ਮੇਰਾ ਖੁਦ ਦਾ ਮਨ ਡੋਲਦਾ ਰਹੂਗਾ। ਮੇਰਾ ਕਾਹਤੇ ਮਨ ਡੋਲੂਗਾ? ਕਿਉਂਕਿ ਮੈਨੂੰ ਪਤਾ ਹੈ ਵੀ ਮੈਂ ਆਪ ਤਾਂ ਦੇਖਿਆ ਨਹੀਂ, ਮੈਂ ਕਿਸੇ ਤੋਂ ਸੁਣਿਆ। ਵੀ ਜਦ ਦੇਖਿਆ ਹੀ ਨਹੀਂ ਹੈਗਾ, ਵੀ ਇਹ ਸੁਣਿਆ ਹੋਇਆ ਹੋ ਸਕਦਾ ਨਾ ਵੀ ਹੋਵੇ, ਨਾ ਵੀ ਹੋਵੇ, ਮੇਰੇ ਮਨ ਦੇ ਵਿੱਚ ਤਾਂ ਇਹ ਸ਼ੰਕੇ ਰਹਿਣਗੇ ਨਾ। ਇਹ ਗੱਲ ਬਿਆਨ ਕਰੀ ਵੀ ਕੋਈ ਅਸਰ ਨਹੀਂ ਰੱਖੂਗੀ, ਕਿਉਂਕਿ ਮੈਂ ਜੋ ਦੇਖਿਆ ਨਹੀਂ, ਉਹ ਮੈਨੂੰ ਬਿਆਨ ਕਰਨ ਦਾ, ਜਿਵੇਂ ਮਿਰਜ਼ਾ ਗਾਲਿਬ ਜੀ ਕਹਿੰਦੇ, ਹਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਹੁਣ ਮੈਂ ਦੇਖੋ ਕਿਸੇ ਨੂੰ ਦੱਸਾਂ ਵੀ ਪਰਮਾਤਮਾ ਐਂ ਹੁੰਦਾ, ਮੈਂ ਕਿਤੋਂ ਪੜ੍ਹਿਆ ਪਰਮਾਤਮਾ, ਰੱਬ ਬਾਰੇ ਮੈਂ ਪੜ੍ਹਿਆ, ਉਹ ਮੈਂ ਲੋਕਾਂ ਨੂੰ ਦੱਸਾਂ, ਇਹ ਖਬਰ ਆ। ਜਾਂ ਮੈਂ ਕਿਤੋਂ ਸੁਣਿਆ, ਲੋਕਾਂ ਨੂੰ ਦੱਸਾਂ, ਉਹ ਸੁਣਿਆ ਹੋਇਆ ਮੇਰੇ ਯਾਦ ਆ, ਮੈਂ ਲੋਕਾਂ ਨੂੰ ਦੱਸਾਂ, ਇਹ ਖਬਰ ਆ। ਉਹ ਕਹਿੰਦੇ, ਹਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਕਹਿੰਦੇ ਜੇ ਤਾਂ ਖੁਦ ਨੇ ਨਹੀਂ ਦੇਖਿਆ, ਤੇਰਾ ਆਪਣਾ ਇਲਾਜ ਨਹੀਂ ਹੋਇਆ, ਤੂੰ ਲੋਕਾਂ ਦਾ ਕੀ ਕਰੇਗਾ? ਇਸ ਕਰਕੇ ਜਿਹੜੀ ਚੀਜ਼ ਮੈਂ ਸੁਣੀ ਸੁਣੀ ਆ ਜਾਂ ਪੜ੍ਹੀ ਆ, ਉਹ ਮੈਂ ਦੇਖੀ ਨਹੀਂ ਹੈਗੀ, ਉਹਨੂੰ ਮੈਂ ਬਿਆਨ ਜਿੰਨੇ ਮਰਜ਼ੀ ਪ੍ਰਮਾਣ ਦੇ ਕੇ ਕਰਦਾ ਰਹਾਂ, ਜਿੰਨੀਆਂ ਮਰਜ਼ੀ ਦਲੀਲਾਂ ਦੇ ਲਾਂ, ਕੁਛ ਵੀ ਕਹੀ ਜਾਵਾਂ, ਉਹਦੇ 'ਚ ਮੇਰਾ ਖੁਦ ਦਾ ਮਨ ਥਿੜਕਦਾ ਰਹੂ, ਦਿਲ ਡੋਲਦਾ ਰਹੂਗਾ ਵੀ ਹੋ ਸਕਦਾ ਹੈ ਨਾ ਹੋਵੇ। ਜਿਵੇਂ ਮੈਂ ਹੁਣੇ ਅਰਜ਼ ਕੀਤਾ ਵੀ ਮੈਂ ਦੱਸਾਂ ਵੀ ਚੰਡੀਗੜ੍ਹ ਐਵੇਂ ਆ, ਐਵੇਂ ਲੇਕ ਆ, ਐਵੇਂ ਟ੍ਰਿਬਿਊਨ ਚੌਂਕ ਆ, ਐਵੇਂ ਸਤਾਰਾਂ ਸੈਕਟਰ, ਇਹ ਸਾਰੀ ਗੱਲਾਂ ਚੰਡੀਗੜ੍ਹ ਦੀਆਂ ਮੈਂ ਬਿਆਨ ਕਰਾਂ, ਪਰ ਮੈਂ ਦੇਖਿਆ ਨਾ ਹੋਵੇ ਚੰਡੀਗੜ੍ਹ, ਇਹਦੇ ਵਿੱਚ ਮੈਨੂੰ ਖੁਦ ਨੂੰ ਭੈ ਹੋਊਗਾ। ਹੁਣ ਇਹਦੇ ਵਿੱਚ ਇੱਕ ਮੈਂ ਇੱਕ ਪ੍ਰਮਾਣ ਰੱਖਾਂ। ਇੱਕ ਸੱਜਣ ਇੱਕ ਸੱਜਣ ਆਇਆ ਕਿਸੇ ਉਹਦੇ ਕੋਲ, ਫਕੀਰ ਦੇ ਕੋਲ। ਉਹ ਆ ਕੇ ਉੱਥੇ ਜਦ ਉਹਨੇ ਕਿਹਾ ਵੀ ਮੈਂ ਇੱਥੋਂ ਪਰਮਾਤਮਾ ਬਾਰੇ ਕੁਛ ਪਤਾ ਕਰੂੰਗਾ। ਉਹ ਜਿਵੇਂ ਜਿਵੇਂ ਜਿਹਨੂੰ ਭੁੱਖ ਲੱਗੀ ਹੁੰਦੀ ਆ, ਸਾਚੇ ਨਾਮ ਕੀ ਲਾਗੈ ਭੁੱਖ। ਹੁਣ ਜਿਹਨੂੰ ਦੇਖੋ ਤੜਫ ਹੁੰਦੀ ਆ ਵੀ ਮੈਂ ਕੁਛ ਪ੍ਰਾਪਤ ਕਰਨਾ, ਚਾਰੇ ਪਾਸੇ ਦਿਸ਼ਾਵਾਂ 'ਚ ਫਿਰਦਾ। ਹੁਣ ਗਿਆਨ ਇਕੱਠਾ ਕਰਦਾ ਵੀ ਇੱਥੋਂ ਇੱਥੋਂ ਮੈਂ ਇੰਨਾ ਕੁ ਪ੍ਰਾਪਤ ਕਰ ਲਿਆ, ਹੁਣ ਮੈਂ ਹੋਰ ਕਿਤੇ ਜਾਵਾਂ, ਹੁਣ ਹੋਰ ਕਿਤੇ। ਇੱਕਣਾ ਭਟਕਦਾ ਇੱਕ ਸੱਜਣ ਇੱਕ ਫਕੀਰ ਦੇ ਕੋਲ ਆਇਆ।
ਉੱਥੇ ਆ ਕੇ ਉਹ ਰਹਿਣ ਲੱਗਿਆ। ਉਹਦੇ ਡੇਰੇ ਦੇ ਵਿੱਚ ਹੋਰ ਵੀ ਚੇਲੇ ਸੀ ਰਹਿੰਦੇ, ਸੰਗਤ ਵੀ ਆਉਂਦੀ ਸੀ। ਉੱਥੇ ਜਿਹੜੀਆਂ ਫਕੀਰ ਗੱਲਾਂ ਦੁਹਰਾਉਂਦਾ ਸੀ ਨਾ, ਉਹ ਉਹੀ ਗੱਲਾਂ ਨੂੰ ਸੁਣਦਾ ਸੁਣਦਾ ਉਹਨੇ ਕੁਛ ਦਿਨਾਂ ਬਾਅਦ ਉਹ ਅੱਕ ਗਿਆ ਉਹਨਾਂ ਗੱਲਾਂ ਤੋਂ। ਉਹਨੇ ਕਿਹਾ ਵੀ ਇਹ ਤਾਂ ਉਹੀ ਗੱਲਾਂ ਮੋੜ ਮੋੜ ਨੇ, ਕਿਉਂਕਿ ਜੇ ਤਾਂ ਮਤਲਬ ਉਹਦੇ ਅੰਦਰ ਜਗਿਆਸਾ ਅਧਿਆਤਮ ਤਲ 'ਤੇ ਜਾਗੀ ਹੁੰਦੀ, ਫਿਰ ਤਾਂ ਉਹ ਕੈਚ ਕਰ ਜਾਂਦਾ ਉਸੇ ਗੱਲ ਦੀ। ਦਿਨ ਦਿਨ ਚੜ੍ਹੇ ਸਵਾਇਆ ਨਾਨਕ ਹੋਤ ਨਾ ਘਾਟ। ਇਹ ਇਹ ਹਰ ਪਲ ਜਿਹੜਾ ਰਸ ਵੱਧਦਾ, ਉਹ ਉਹਨਾਂ ਗੱਲਾਂ ਦਾ ਹੀ ਦੁਬਾਰੇ ਦੁਬਾਰੇ ਰਸ ਆਉਣ ਲੱਗ ਜਾਂਦਾ। ਪਰ ਉਹ ਇਕੱਠਾ ਕਰਦਾ ਫਿਰ ਰਿਹਾ ਤਾ ਗਿਆਨ ਵੀ ਜਿੱਥੇ ਕਿੰਨਾ ਕੁ ਇਕੱਠਾ ਕਰ ਲਿਆ, ਹੁਣ ਇੱਥੋਂ ਅੱਗੇ ਹੋ ਜਾਈਏ। ਉਹਨੇ ਕਿਹਾ ਵੀ ਇਹ ਤਾਂ ਉਹੀ ਗੱਲਾਂ ਨੇ। ਮੁੜ ਉੱਥੇ ਤੋਂ ਡੇਰੇ ਤੋਂ ਉਹਨੇ ਕਿਹਾ ਵੀ ਹੁਣ ਕਿਤੇ ਹੋਰ ਚੱਲੀਏ, ਵੀ ਤਾਂ ਫਕੀਰ ਉਹੀ ਗੱਲਾਂ ਦੁਹਰਾਈ ਜਾਂਦਾ। ਉਹ ਉੱਥੇ 'ਤੇ ਜਿੱਦਣ ਜਾਣ ਲੱਗਿਆ ਨਾ, ਉੱਦਣ ਅਕਾਰਨ ਇੱਕ ਹੋਰ ਸੱਜਣ ਆਇਆ ਉੱਥੇ। ਉਹ ਬੜਾ ਗਿਆਨੀ ਸੀ, ਬੜਾ ਵਿਦਵਾਨ ਸੀ। ਉਹ ਜਦ ਉੱਥੇ ਆਇਆ, ਉੱਥੇ ਪਹੁੰਚ ਕੇ ਉਹ ਪਹੁੰਚਿਆ, ਉਹਨੇ ਸੱਜਣ ਨੇ ਕੀ ਕੀਤਾ, ਉੱਥੇ ਪਹੁੰਚਣ ਤੋਂ ਬਾਅਦ ਉਹਨੇ ਮਤਲਬ ਉਹ ਜਿਹੜਾ ਨਵਾਂ ਸੱਜਣ ਆਇਆ ਸੀ, ਉਹ ਬੜੀਆਂ ਬਰੀਕੀ ਦੀਆਂ ਗੱਲਾਂ, ਉਹਨੇ ਬਹੁਤ ਗਿਆਨ ਦੀਆਂ ਗੱਲਾਂ ਸੁਣਾਈਆਂ ਅਤੇ ਸਾਰੇ ਪ੍ਰਭਾਵਿਤ ਹੋਏ ਅਤੇ ਸੁਣ ਕੇ ਫਿਰ ਉਹ ਸੱਜਣ ਜਿਹੜਾ ਜਾਣ ਲੱਗਿਆ ਸੀ, ਜਿਹੜਾ ਆਇਆ ਸੀ, ਉਹਨੇ ਕਿਹਾ ਵੀ ਇੱਥੇ ਇਹ ਫਕੀਰ ਦੇ ਕੋਲ ਰਹਿਣ ਨਾਲੋਂ ਤਾਂ ਮੈਂ ਇਹਦੇ ਨਾਲ ਚੱਲਦਾ ਵੀ ਇਹ ਬਹੁਤ ਕੁਛ ਜਾਣਦਾ। ਉਹਨੇ ਬੜੀ ਬਰੀਕੀ ਦੇ ਵਿੱਚ ਬਿਆਨ ਕੀਤਾ। ਜਦ ਉਹਨੇ ਉਹ ਤਾਂ ਹਾਲੇ ਮਨ 'ਚ ਸੋਚ ਰਿਹਾ, ਜਦ ਉਹਨੇ ਡੇਢ ਦੋ ਘੰਟੇ, ਦੋ ਘੰਟੇ ਤੋਂ ਬਾਅਦ ਐਂ ਅੱਖਾਂ ਖੋਲ੍ਹ ਕੇ ਆਲੇ ਦੁਆਲੇ ਦੇਖ ਕੇ ਉਹਨੇ ਫਕੀਰ ਸਾਈਂ ਨੂੰ ਪੁੱਛਿਆ ਵੀ ਵੀ ਦੇਖਾਂ ਵੀ ਸੰਗਤ 'ਤੇ ਕੀ ਪ੍ਰਭਾਵ ਪਿਆ। ਕਹਿੰਦਾ ਫਕੀਰ ਸਾਈਂ ਵੀ ਕਿਵੇਂ ਲੱਗਿਆ? ਉਹ ਫਕੀਰ ਸਾਈਂ ਕਹਿਣ ਲੱਗੇ ਵੀ ਮੈਂ ਦੋ ਘੰਟੇ ਦਾ ਇੱਕ ਟਿਕ ਹੋ ਕੇ ਸੁਣਦਾ ਰਿਹਾ, ਵੀ ਤੂੰ ਤਾਂ ਬੋਲਿਆ ਹੀ ਨਹੀਂ। ਸਾਰੇ ਹੈਰਾਨ, ਉਹ ਵੀ ਹੈਰਾਨ ਸੱਜਣ। ਉਹ ਕਹਿੰਦਾ ਵੀ ਮੈਂ ਇੰਨਾ ਚਿਰ ਤਾਂ ਬੋਲਿਆ, ਆਹ ਕੀ ਬੋਲਿਆ ਮੈਂ, ਹੁਣ ਬੋਲਦਾ ਤਾਂ ਰਿਹਾ। ਸਾਰੇ ਕਹਿਣ ਵੀ ਹਾਂ, ਬੋਲਦਾ ਤਾਂ ਰਿਹਾ। ਉਹ ਕਹਿੰਦਾ ਵੀ ਤੂੰ ਨਹੀਂ ਬੋਲਿਆ, ਇਹ ਉਪਨਿਸ਼ਦਾਂ ਬੋਲੀਆਂ, ਗੀਤਾ ਬੋਲੀ ਆ, ਬਾਈਬਲ ਬੋਲੀ ਆ, ਕੁਰਾਨ ਬੋਲੀ ਆ, ਵੇਦ ਬੋਲੇ ਨੇ, ਵੀ ਤੂੰ ਨਹੀਂ ਬੋਲਿਆ। ਇਸ ਕਰਕੇ ਵੀ ਜਿਹੜਾ ਉਹ ਗਿਆਨ ਸੀ ਉਹਦਾ ਪੜ੍ਹਿਆ ਹੋਇਆ ਸੀ। ਐਸੇ ਨੂੰ ਮਿਰਜ਼ਾ ਗਾਲਿਬ ਕਹਿੰਦੇ, ਹਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਵੀ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਵੀ ਨਹੀਂ। ਜਿਹੜੀ ਚੀਜ਼ ਮੈਂ ਦੇਖੀ ਨਹੀਂ, ਉਹਨੂੰ ਮੈਂ ਜਿੰਨਾ ਮਰਜ਼ੀ ਬਿਆਨ ਕਰੀ ਜਾਵਾਂ, ਮੇਰਾ ਮਨ ਥਿੜਕਦਾ ਰਹੂਗਾ। ਇਸ ਕਰਕੇ ਜਿਹੜੀ ਚੀਜ਼ ਦੇਖ ਲਈ, ਜੇ ਮੈਂ ਉਹਨੂੰ ਬਿਆਨ ਕਰਾਂ, ਮੈਂ ਦਾਅਵੇ ਨਾਲ ਕਹਿਣਾ ਵੀ ਬੋਲਣ ਵਾਲੇ ਨੂੰ ਤਾਂ ਨਜ਼ਾਰਾ ਆਊਗਾ, ਸੁਣਨੇ ਵਾਲਿਆਂ ਨੂੰ ਵੀ ਆਊਗਾ, ਵਰਨਾ ਸੁਣਨੇ ਵਾਲੇ ਦੀ ਇੱਕ ਗੱਲ ਆ ਵੀ ਜਗਿਆਸਾ ਜਾਗੀ ਹੋਵੇ, ਉਹਦੀ ਖੇਡ ਬਣੂਗੀ, ਲਾਜ਼ਮੀ ਬਣੂਗੀ। ਪਰ ਬਿਆਨ ਉਹ ਕਰਦਾ ਹੋਵੇ ਜਿਹਨੇ ਜਿਹੜੀ ਗੱਲ ਬੋਲ ਰਿਹਾ ਉਹ ਗੱਲ ਦੇਖੀ ਹੋਵੇ, ਉਹ ਬਿਆਨ ਕਰੇ, ਉਹ ਕਥਨੀ ਦਾ ਅਸਰ ਹੋਊਗਾ। ਹੁਣ ਪੜ੍ਹ ਕੇ ਜਿੰਨਾ ਮਰਜ਼ੀ ਬਿਆਨ ਕਰੀ ਜਾ, ਆਮ ਸੰਗਤ 'ਤੇ ਅਸਰ ਨਹੀਂ ਹੁੰਦਾ। ਹੁਣ ਜਿਹੜਾ ਦੇਖੋ, ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਆ, ਹੁਣ ਜੇ ਤਾਂ ਇੱਕ ਬੰਦੇ ਦੀ ਸੁਰਤ ਚੱਲੀ ਹੋਈ ਆ, ਉਹਨੂੰ ਭਾਵੇਂ ਕੋਈ ਅਰਥ ਵੀ ਨਾ ਕਰੇ, ਭਾਵੇਂ ਕੋਈ ਆਮ ਬੰਦਾ ਵੀ ਪੜ੍ਹਦਾ ਹੋਵੇ, ਗ੍ਰੰਥੀ ਸਿੰਘ ਕੋਈ ਪੜ੍ਹ ਰਿਹਾ, ਉਹਨੂੰ ਇੱਕਣਾ ਸਿੱਧੇ ਪੜ੍ਹਨ ਦਾ ਵੀ, ਉਹਨੂੰ ਸੁਣਨ ਦਾ ਨਜ਼ਾਰਾ ਆਊਗਾ। ਉਹ ਬ ਉਹ ਮਨੁੱਖ ਦੀ ਸੁਰਤ ਚੱਲੀ ਹੋਈ ਆ, ਉਹਨੂੰ ਤਾਂ ਨਜ਼ਾਰਾ ਸੁਰਤ ਆ ਰਿਹਾ, ਪਰ ਨਵੇਂ ਬੰਦੇ ਨੂੰ ਨਹੀਂ ਆਉਂਦਾ। ਨਵੇਂ ਬੰਦੇ 'ਤੇ ਅਸਰ ਉਹੋ ਜਿਹਾ ਬੰਦਾ ਕਰੂਗਾ ਜਿਹਨੇ ਕੁਛ ਦੇਖਿਆ ਹੁੰਦਾ, ਫਿਰ ਉਹ ਚੀਜ਼ ਨੂੰ ਉਹ ਬਿਆਨ ਕਰਦਾ ਹੁੰਦਾ, ਉਹ ਬੇਧੜਕ ਹੋ ਕੇ ਕਹੂਗਾ, ਉਹਦੇ ਅੰਦਰੋਂ ਗੱਲ ਹੋਊ ਆਊਗੀ। ਇਹਨੂੰ ਅਨੁਭਵੀ ਗਿਆਨ ਕਹਿੰਦੇ ਆ।